ਸਾਡਾ ਕੈਂਪ ਇਸ ਕਰਕੇ ਆ ਕਿ ਅਸੀਂ ਜਿਹੜੀ ਚੀਜ਼ ਸੰਗਤ ਦੇ ਵਿੱਚ ਪਹੁੰਚਾ ਸਕੀਏ ਕਿ ਤੁਸੀਂ ਗੁਰੂ ਘਰ ਆਉਂਦੇ ਜੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਆ। ਬਾਕੀ ਇਹ ਆ ਕਿ ਆਉਣ ਵਾਲਾ ਸਮਾਂ ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੱਗਾਂ ਵਾਲਾ ਪੰਜਾਬ। ਤਾਂ ਇੱਕ ਅਕੈਡਮੀ ਹੋ ਰਿਹਾ ਸ਼੍ਰੀ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਪਰ, ਹਰ ਐਤਵਾਰ 11 ਤੋਂ 2 ਵਜੇ ਤੱਕ ਫ੍ਰੀ ਦਸਤਾਰ ਸਿਖਲਾਈ ਦਿੱਤੀ ਜਾਂਦੀ। ਉੱਥੇ ਤੁਸੀਂ ਹਰ ਤਰ੍ਹਾਂ ਦੀ ਦਸਤਾਰ ਸਿੱਖ ਸਕਦੇ ਜੇ, ਛੋਟੇ ਤੋਂ ਲੈ ਕੇ ਵੱਡੇ ਤੱਕ ਦਸਤਾਰ ਸਿੱਖ ਸਕਦੇ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦਾ ਅੱਜ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸੋ ਅਸੀਂ ਇਸ ਵੇਲੇ ਸ਼ਹੀਦਾਗੰਜ ਗੁਰਦੁਆਰੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਸ਼ਰਧਾਲੂਆਂ ਦਾ ਅਥਾਹ ਸਮੂਹ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਸ਼ਹੀਦਾਂ ਸਾਹਿਬ ਨਤਮਸਤਕ ਹੋਣ ਲਈ ਪੁੱਜੇ ਹੈ। ਸੋ ਕੱਲ੍ਹ ਇੱਕ ਨਗਰ ਕੀਰਤਨ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੱਢਿਆ ਗਿਆ ਸੀ। ਸੋ ਅੱਜ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸੋ ਇੱਕ ਜਗ੍ਹਾ ਤੇ ਅਸੀਂ ਖੜ੍ਹੇ ਹਾਂ ਗੁਰਦੁਆਰੇ ਦੇ ਬਾਹਰ, ਜਿੱਥੇ ਤਾਜੇ ਦਸਤਾਰ ਚੌਪਾਈਆਂ ਤੋਂ ਆਈਆਂ ਸੰਗਤਾਂ ਲਈ ਫ੍ਰੀ ਦਸਤਾਰ ਸਿਖਲਾਈ ਕੈਂਪ ਵੀ ਲਗਾਇਆ ਗਿਆ ਹੈ। ਸੋ ਇਸ ਦਾ ਮਕਸਦ ਹੈ ਸਾਡਾ ਖੁਆਬ ਪੱਗਾਂ ਵਾਲਾ ਪੰਜਾਬ। ਸੋ ਉਸ ਦੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ ਕਿ ਆਖਿਰ ਇਹ ਮਕਸਦ ਜਿਹੜਾ ਕੀ ਹੈ। ਭਾਜੀ, ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਸਾਡਾ ਖੁਆਬ ਪੱਗਾਂ ਵਾਲਾ ਪੰਜਾਬ ਇੱਕ ਤੁਹਾਡੇ ਵੱਲੋਂ ਦਸਤਾਰ ਦਾ ਲਗਾਇਆ ਗਿਆ, ਮਕਸਦ ਕੀ ਹੈ?
ਮਕਸਦ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਨੇ ਸਿੱਖੀ ਪ੍ਰਤੀ ਸਾਰੀ ਸ਼ਰਧਾ ਰੱਖੀ। ਬਾਬਾ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਸੀਗਾ, ਉਹਨਾਂ ਨੇ ਸੀਸ ਤਲੀ ਤੇ ਧਰ ਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ, ਸਿੱਖੀ ਨਾਲ ਜੋੜਿਆ, ਉਪਦੇਸ਼ ਦਿੱਤਾ। ਸੋ ਸਾਡਾ ਖੁਆਬ ਵੀ ਇਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪਤਿਤ ਪੁਣੇ ਦੀ ਲਹਿਰ ਚੱਲ ਰਹੀ ਹੈ, ਕਟਿੰਗ ਕਰ ਰਹੇ ਆ ਸਰਦਾਰ ਬੱਚੇ ਵੀ, ਸੋ ਉਹਨਾਂ ਨੂੰ ਵਾਪਸ ਤੋਂ ਸਿੱਖੀ ਨਾਲ ਜੋੜਿਆ ਜਾਵੇ ਤੇ ਵਧੀਆ ਤੋਂ ਵਧੀਆ ਸਾਡੇ ਵੀਰ ਜੀ ਨਾਲ ਨੇ, ਤਾਜੇ ਦਸਤਾਰ ਵਾਲੇ ਹੋ ਗਏ, ਸਾਕਾ ਪੰਜਾ ਸਾਹਿਬ ਸੁਸਾਇਟੀ, ਦੋਵਾਂ ਦਾ ਇਕੱਠਿਆਂ ਦਾ ਉਪਰਾਲਾ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆ ਉਹ ਪਤਿਤ ਪੁਣੇ ਨੂੰ ਹਟਣ ਤੇ ਸਿੱਖੀ ਵਿੱਚ ਸਿੱਖੀ ਸਰੂਪ ਚ ਆਉਣ। ਉਹਦੇ ਨਾਲ ਕੀ ਹੋਏਗਾ, ਨਸ਼ਿਆਂ ਨੂੰ ਤਿਆਗਣਗੇ ਤੇ ਆਪਣਾ ਲੰਗਰ ਦੀ ਸੇਵਾ ਕਰਨਗੇ, ਨਾਮ ਬਾਣੀ ਸਿਮਰਨ ਦੇ ਨਾਲ ਜੁੜਨਗੇ। ਸੋ ਉਪਦੇਸ਼ ਇਹੀ ਆ ਕਿ ਸਿੱਧੇ ਰਸਤੇ ਤੇ ਵੱਧ ਤੋਂ ਵੱਧ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਸੰਗਤ ਨੂੰ ਕੋਈ ਉਪਦੇਸ਼ ਦਈਏ ਤੇ ਉਹਦੇ ਵੱਲ ਤੋਰਿਆ ਜਾਵੇ ਜੀ।
ਇਹ ਕਿੰਨੇ ਦਿਨਾਂ ਲਈ ਭਾਜੀ ਇਹ ਜਿਹੜਾ ਕੈਂਪ ਲਗਾਇਆ ਗਿਆ, ਕਿੰਨੇ ਦਿਨਾਂ ਤੋਂ ਚੱਲਦਾ ਪਿਆ ਤੇ ਕਦੋਂ ਤੱਕ ਲਗਾਇਆ ਜਾਏਗਾ?
ਉਪਦੇਸ਼ ਹੈ ਜੀ।
ਹਾਂਜੀ ਬਾਬਾ ਜੀ, ਪਹਿਲੇ ਤਾਂ ਮੇਰੇ ਵੱਲੋਂ ਸਾਰੀ ਸੰਗਤ ਨੂੰ, ਜੋ ਵੀ ਮੀਡੀਆ ਤੇ ਜਾਂ ਸਾਡੇ ਪੰਜਾਬ ਦੇ ਵਿੱਚ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡਾ ਮਕਸਦ ਇਹ ਹੈਗਾ ਭਾਜੀ, ਜਿਹੜੀਆਂ ਸੰਗਤਾਂ ਚੁਪਹਿਰੇ ਤੇ ਆਉਂਦੀਆਂ ਨਾ, ਜਿਹੜੀਆਂ ਸੰਗਤਾਂ ਚੁਪਹਿਰੇ ਤੇ ਆਉਂਦੀਆਂ ਨਾ, ਉਹਨਾਂ ਲਈ ਹਰ ਐਤਵਾਰ ਤੇ ਐਤਵਾਰ ਅਸੀਂ ਦਸਤਾਰ ਦਾ ਕੈਂਪ ਲਗਾ ਰਹੇ ਹਾਂ। ਅਸੀਂ ਇੱਕ ਦਿਨ ਨਹੀਂ ਲਗਾ ਰਹੇ, ਹਰ ਐਤਵਾਰ ਤੇ ਐਤਵਾਰ ਕੈਂਪ ਲਗਾ ਰਹੇ ਹਾਂ। ਉਹਦੇ ਵਿੱਚ ਅਸੀਂ ਜਿਹੜਾ ਵੀਰ ਸਾਡੇ ਕੋਲ ਆ ਕੇ ਪ੍ਰਣ ਕਰੇਗਾ ਕਿ ਅਸੀਂ ਕੇਸ ਦਾੜਾ ਰੱਖਾਂਗੇ ਤੇ ਕੇਸ ਦਾੜਾ ਨਹੀਂ ਕਤਲ ਕਰਾਵਾਂਗੇ, ਉਹਨੂੰ ਅਸੀਂ ਦਸਤਾਰ ਦੇ ਕੇ ਆਪਣੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ ਉਹਨਾਂ ਨੂੰ, ਤੇ ਨਾਲ ਉਹਨਾਂ ਦਾ ਐਡਰੈਸ ਵਗੈਰਾ ਸਭ ਕੁਝ ਲਿਖਾਂਗੇ ਕਿ ਆਪਾਂ ਕੋਲ ਜਿਹੜਾ ਵੀ ਵੀਰ ਆਏਗਾ, ਉਹ ਆਪਾਂ ਨੂੰ ਸਿੱਖੀ ਰੱਖਦਾ ਹੈ ਕਿ ਨਹੀਂ ਰੱਖਦਾ, ਅਸੀਂ ਉਹਦੇ ਲਈ ਜਾਣਕਾਰੀ ਵੀ ਰੱਖਾਂਗੇ, ਸਾਰਾ ਕੁਝ ਕਰਦੇ ਹਾਂ। ਬਾਕੀ ਇਹ ਆ ਕਿ ਸਾਡਾ ਕੈਂਪ ਇਸ ਕਰਕੇ ਆ ਕਿ ਅਸੀਂ ਜਿਹੜੀ ਚੀਜ਼ ਸੰਗਤ ਦੇ ਵਿੱਚ ਪਹੁੰਚਾ ਸਕੀਏ ਕਿ ਤੁਸੀਂ ਗੁਰੂ ਘਰ ਆਉਂਦੇ ਜੇ ਸਿਰ 'ਤੇ ਦਸਤਾਰ ਹੋਣੀ ਚਾਹੀਦੀ ਆ। ਬਾਕੀ ਇਹ ਆ ਕਿ ਆਉਣ ਵਾਲਾ ਸਮਾਂ ਅਸੀਂ ਇੱਦਾਂ ਕਰਨਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੱਗਾਂ ਵਾਲਾ ਪੰਜਾਬ।
ਤੇ ਇਹਦੇ ਲਈ ਜਿਹੜੇ ਸਿੱਖੀ ਪੱਗ ਸਿਖਾਈ ਵੀ ਜਾਂਦੀ ਹੈ, ਜਿਵੇਂ ਬੱਚੇ ਨੂੰ ਤੁਹਾਡੇ ਵੱਲੋਂ ਪੱਗ ਬੰਨ੍ਹੀ ਜਾ ਰਹੀ ਹੈ, ਦਸਤਾਰ ਤੁਹਾਡੇ ਵੱਲੋਂ ਦਿੱਤੀ ਗਈ ਹੈ, ਕਿਵੇਂ ਬੰਨ੍ਹੀ ਜਾਂਦੀ ਹੈ ਉਹ ਵੀ ਸਿਖਾਇਆ ਜਾਂਦਾ?
ਹਾਂਜੀ, ਸਾਡਾ ਇੱਕ ਅਕੈਡਮੀ ਹੋ ਰਿਹਾ ਸ਼੍ਰੀ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਪਰ, ਹਰ ਐਤਵਾਰ 11 ਤੋਂ 2 ਵਜੇ ਤੱਕ ਫ੍ਰੀ ਦਸਤਾਰ ਸਿਖਲਾਈ ਦਿੱਤੀ ਜਾਂਦੀ। ਉੱਥੇ ਤੁਸੀਂ ਹਰ ਤਰ੍ਹਾਂ ਦੀ ਦਸਤਾਰ ਸਿੱਖ ਸਕਦੇ ਜੇ, ਛੋਟੇ ਤੋਂ ਲੈ ਕੇ ਵੱਡੇ ਤੱਕ ਦਸਤਾਰ ਸਿੱਖ ਸਕਦੇ ਨੇ। ਜਿਨ੍ਹਾਂ ਨੂੰ ਨਹੀਂ ਆਉਂਦੀ, ਤੁਸੀਂ ਸਾਡੇ ਕੋਲ ਆਓ, ਅਸੀਂ ਦਸਤਾਰ ਸਿਖਾਵਾਂਗੇ ਜੀ।
ਤੇ ਇਸ ਦੇ ਲਈ ਫਾਰਮ ਭਰਿਆ ਜਾਂਦਾ ਜਾਂ ਸਿੱਧਾ ਕੋਈ ਵੀ ਆ ਕੇ ਤੁਹਾਡੇ ਕੋਲ ਸਾਰੀ ਸਿਖਲਾਈ ਲੈ ਸਕਦਾ?
ਨਹੀਂ, ਜੇ ਸਿਖਲਾਈ ਕੋਈ ਵੀ ਲੈ ਸਕਦਾ ਏ। ਜਿਹੜੇ ਸਾਡੇ ਕੋਲ ਆ ਕੇ ਪ੍ਰਣ ਕਰਨ ਲਈ ਕਹਿੰਦੇ ਆ ਨਾ ਅਸੀਂ ਪ੍ਰਣ ਕਰਾਂਗੇ, ਉਹਨਾਂ ਨੂੰ ਅਸੀਂ ਫਾਰਮ ਭਰ ਕੇ ਦਸਤਾਰ ਦੇ ਨਾਲ, ਸਰਟੀਫਿਕੇਟ ਦੇ ਨਾਲ ਸਨਮਾਨਿਤ ਕਰਦੇ ਹਾਂ ਕਿ ਜਿਹੜਾ ਉਹ ਆਪਣੇ ਕੋਲ ਸਰਟੀਫਿਕੇਟ ਦੇ ਨਾਲ ਉਹਨੂੰ ਇਹ ਚੇਤਾ ਰਵੇ ਕਿ ਸਾਨੂੰ ਕਿਸੇ ਨੇ ਦਸਤਾਰ ਦਿੱਤੀ ਸੀ, ਅਸੀਂ ਸਿੱਖ ਸੱਜਣਾ।
ਸੋ ਇਹ ਉਹ ਦਸਤਾਰ ਸਜਾਉਣ ਦਾ ਪ੍ਰਣ ਪੱਤਰ ਹੈ, ਜਿਹੜਾ ਪਹਿਲਾਂ ਇਸ ਦਾ ਫਾਰਮ ਭਰਿਆ ਜਾਂਦਾ ਹੈ। ਉਸ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਮੈਂ ਪਿਤਾ ਦਾ ਨਾਮ, ਵਾਸੀ, ਮੋਬਾਈਲ ਨੰਬਰ, ਬਲੱਡ ਗਰੁੱਪ ਦਾ ਹਾਂ ਅਤੇ ਬਾਬਾ ਜੀ ਦੀ ਕਿਰਪਾ ਸਦਕਾ ਦਸਤਾਰ ਸਜਾਉਣ ਅਤੇ ਕੇਸਾਂ ਦੀ ਸੇਵਾ ਸੰਭਾਲ ਦਾ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਅੱਜ ਤੋਂ ਬਾਅਦ ਪ੍ਰਣ ਕਰਦਾ ਕਿ ਦਸਤਾਰ ਸਜਾਵਾਂਗਾ ਤੇ ਕੇਸ ਕਤਲ ਨਹੀਂ ਕਰਾਂਗਾ। ਸੋ ਉਸ ਤੋਂ ਬਾਅਦ ਇਹ ਭਰ ਕੇ ਇੱਥੋਂ ਦਸਤਾਰ ਦੀ ਸਿਖਲਾਈ ਦਿੱਤੀ ਜਾਂਦੀ ਹੈ, ਦਸਤਾਰ ਅੰਨਾਂ ਵੱਲੋਂ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪ੍ਰਣ ਵੀ ਕੀਤਾ ਜਾਂਦਾ ਹੈ ਕਿ ਜੋ ਪ੍ਰਣ ਇੱਥੇ ਕਾਗਜ਼ਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਉਹ ਦਸਤਾਰ ਜਿਹੜੀ ਸਿਖਲਾਈ ਕਰਕੇ ਉਹ ਹਮੇਸ਼ਾ ਪ੍ਰਣ ਰੱਖਿਆ, ਉਸ ਦੇ ਲਈ ਇਸ ਸੰਸਥਾ ਵੱਲੋਂ ਘਰ ਜਾ ਕੇ ਵੀ ਪਤਾ ਕੀਤਾ ਜਾਂਦਾ। ਸੋ ਇੱਕ ਵੱਡਾ ਕੈਂਪ ਜ਼ਰੂਰ ਜਿਹੜਾ ਇਹ ਹਰ ਐਤਵਾਰ ਨੂੰ ਅੰਮ੍ਰਿਤਸਰ ਦੇ ਸ਼ਹੀਦਾ ਸਾਹਿਬ ਗੁਰਦੁਆਰੇ ਦੇ ਬਾਹਰ ਲਗਾਇਆ ਜਾਂਦਾ ਤੇ ਦਸਤਾਰ ਆਪਣੇ ਵੱਲੋਂ ਦੇ ਕੇ ਪ੍ਰਣ ਲਿੱਤਾ ਜਾਂਦਾ ਕਿ ਮੈਂ ਕਦੀ ਕੇਸ ਦੇ ਕਤਲ ਨਹੀਂ ਕਰਾਵਾਂਗਾ ਤੇ ਦਸਤਾਰ ਨੂੰ ਹਮੇਸ਼ਾ ਆਪਣੇ ਸਿਰ ਤੇ ਰੱਖਾਂਗਾ। ਅਮਿਤ ਸ਼ਰਮਾ, Punjab Tak, Amritsar.